ਅੱਜ ਤੁਹਾਡੀ ਨਵੀਂ ਨਿਯੁਕਤੀ ਹੋਈ ਹੈ ਇੱਥੇ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਸਾਰੇ ਪ੍ਰੈਸ ਕਲੱਬ ਧਨੌਲਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਬਤੌਰ ਇੱਥੇ ਪਹਿਲੀ ਵਾਰੀ ਐਸਐਚਓ ਮੇਰੀ ਪੋਸਟਿੰਗ ਹੋਈ ਹੈ। ਖਾਸ ਕਰਕੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਨੇ ਮੇਰੀ ਪੋਸਟਿੰਗ ਕੀਤੀ ਹੈ। ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਰੁਝਾਨ ਚੱਲ ਰਿਹਾ, ਉਹਦੀ ਰੋਕਥਾਮ ਵਾਸਤੇ, ਉਹਦੇ ਵਾਸਤੇ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਵੀ ਬਣਾਈਆਂ ਪਿੰਡਾਂ ਦੇ ਵਿੱਚ ਤੇ ਕੋਈ ਵੀ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ। ਤੁਹਾਡੇ ਕੋਲ ਵੀ ਮੈਂ ਪ੍ਰੈਸ ਦੇ ਮਾਧਿਅਮ ਨਾਲ ਵੀ ਇਹ ਸੁਨੇਹਾ ਦੇਣਾ ਚਾਹੁੰਦਾ ਲੋਕਾਂ ਨੂੰ ਵੀ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਤੇ ਸਾਡੇ ਨਾਲ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਜੇ ਕਿਸੇ ਨੂੰ ਵੀ ਨਸ਼ਾ ਵੇਚਣ ਵਾਲੇ ਨੂੰ, ਨਸ਼ੇ ਦੀ ਤਸਕਰੀ ਕਰਨ ਵਾਲੇ ਨੂੰ ਸਾਨੂੰ ਪਤਾ ਲੱਗਦਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਉਹਦੇ ਖਿਲਾਫ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪਹਿਲੀ ਗੱਲ ਤਾਂ ਪਬਲਿਕ ਨਾਲ ਤਾਲਮੇਲ ਰੱਖਿਆ ਜਾਊਗਾ, ਸਾਰੀ ਪਬਲਿਕ ਦੇ ਕੰਮ ਅਹਿਮ ਦੇ ਆਧਾਰ ਤੇ ਉਪਰਾਲੇ ਨਾਲ ਕੀਤੇ ਜਾਣਗੇ। ਕਿਸੇ ਨੂੰ, ਹਰ ਇੱਕ ਨੂੰ ਮਾਣ ਸਨਮਾਨ ਮਿਲੂਗਾ, ਸਾਰਿਆਂ ਨੂੰ ਥਾਣੇ ਆਉਣ ਤੇ ਵੱਧ ਤੋਂ ਵੱਧ ਮਾਣ ਸਤਿਕਾਰ ਦਿੱਤਾ ਜਾਊਗਾ। ਕਿਸੇ ਵੀ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ।